ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta. ਸਾਥੀਓ, ਕੱਲ੍ਹ ਰਾਤ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਕੋਲੋਂ ਜਿਹੜਾ ਵਾ ਖਨੌਰੀ ਤੇ ਸ਼ੰਭੂ ਬੈਰੀਅਰ ਤੇ ਕਿਸਾਨਾਂ ਨੂੰ ਹਟਵਾ ਦਿੱਤਾ ਗਿਆ ਵਾ। ਉਥੋਂ ਟੈਂਟ ਤੋੜ ਦਿੱਤੇ ਗਏ ਆ, ਉਹਨਾਂ ਦਾ ਸਮਾਨ ਚੁੱਕ ਲਿੱਤਾ ਗਿਆ ਵਾ, ਬਾਰਡਰ ਖਾਲੀ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ ਔਰ ਹਜੇ ਤੱਕ ਉਹ ਕੋਸ਼ਿਸ਼ ਚੱਲਦੀ ਪਈ ਆ। ਸਾਥੀਓ, ਮੈਂ ਸਮਝਦਾ ਵਾਂ ਕਿ ਪੰਜਾਬ ਸਰਕਾਰ ਦੇਰ ਆਈ ਪਰ ਦਰੁਸਤ ਆਈ, ਪਰ ਹੁਣ ਕਿਉਂ ਆਈ ਕਿ ਤੇਰਾਂ ਮਹੀਨੇ ਲੰਘ ਗਏ, ਤੇਰਾਂ ਮਹੀਨੇ ਦਾ ਪੰਜਾਬ ਦਾ ਬਾਰਡਰ ਬੰਦ ਆ, ਪੰਜਾਬ ਦਾ ਕਾਰੋਬਾਰ ਦਾ ਨੁਕਸਾਨ ਹੁੰਦਾ ਪਿਆ, ਪੰਜਾਬੀ ਲੋਕਾਂ ਦਾ ਦਿੱਲੀ ਜਾਣਾ ਜਾਂ ਹਰਿਆਣੇ ਜਾਣਾ ਮੁਸ਼ਕਲ ਹੋਇਆ ਪਿਆ, ਤਿੰਨ ਤਿੰਨ ਘੰਟੇ ਜਿਹੜੇ ਆ ਲੋਕਾਂ ਨੂੰ ਰਾਹ 'ਚ ਖੱਜਲ ਹੋਣਾ ਪੈਂਦਾ ਵਾ, ਲੋਕਾਂ ਦਾ ਪੈਟਰੋਲ, ਲੋਕਾਂ ਦਾ ਸਮੇਂ ਖਰਾਬ ਹੁੰਦਾ, ਪੰਜਾਬ ਦੀ ਆਰਥਿਕ ਸਥਿਤੀ ਜਿਹੜੀ ਆ ਉਹ ਖਰਾਬ ਹੋ ਰਹੀ ਆ, ਲੱਖਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਪਿਛਲੇ ਤੇਰਾਂ ਮਹੀਨੇ ਤੋਂ ਹੋ ਰਿਹਾ ਵਾ। ਅੱਜ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ ਕੀ ਲੋੜ ਪਈ? ਇਹੋ ਭਗਵੰਤ ਮਾਨ, ਇਹੋ ਕੇਜਰੀਵਾਲ ਜਿਹੜਾ ਧਰਨਿਆਂ ਦੀ ਹਮਾਇਤ ਕਰਦਾ ਸੀ, ਇਹੋ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿਸਾਨ ਦਿੱਲੀ ਕਿਉਂ ਨਾ ਜਾਣ, ਹੋਰ ਕਿਸਾਨ ਲਾਹੌਰ ਜਾਣ, ਅੱਜ ਉਹ ਕਿਸਾਨਾਂ ਨੂੰ ਜ਼ਬਰਦਸਤੀ ਚੁੱਕ ਕੇ ਉੱਥੋਂ ਲਿਜਾ ਰਹੇ ਨੇ, ਡਿਟੇਨ ਕਰ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਦੇ ਪਏ ਨੇ। ਉਹਦੀ ਵਜ੍ਹਾ ਕੀ ਹੈ ਸਾਥੀ? ਉਹਦੀ ਵਜ੍ਹਾ ਵਾ ਲੁਧਿਆਣੇ ਦਾ ਚੁਣਾਵ। ਲੁਧਿਆਣੇ ਵਿੱਚ ਚੁਣਾਵ ਹੋ ਰਿਹਾ ਵਾ। ਲੁਧਿਆਣਾ ਜਿਵੇਂ ਤੁਹਾਨੂੰ ਸਭ ਨੂੰ ਪਤਾ ਵਾ ਕਿ ਇੰਡਸਟਰੀਅਲ ਏਰੀਆ ਵਾ, ਲੋਕਾਂ ਦੇ ਕਾਰੋਬਾਰ ਨੇ ਤੇ ਲੋਕਾਂ ਦਾ ਕਾਰੋਬਾਰ ਜਿਹੜਾ ਵਾ ਉਹ ਬਾਰਡਰ ਬੰਦ ਹੋਣ ਕਰਕੇ ਬੇੜਾ ਗਰਕ ਪੰਜਾਬ ਦੇ ਕਾਰੋਬਾਰ ਦਾ ਹੋਇਆ ਪਿਆ ਵਾ। ਬਾਹਰੋਂ ਵਪਾਰੀ ਇੱਥੇ ਆਉਣਾ ਨਹੀਂ ਚਾਹੁੰਦੇ, ਪੰਜਾਬ ਦੇ ਵਪਾਰੀ ਜਿਹੜੇ ਆ ਉਹ ਚਾਹੁੰਦੇ ਨੇ ਕਿ ਪੰਜਾਬ 'ਚ ਕਾਰੋਬਾਰ ਬੰਦ ਕਰਕੇ ਜਿਹੜਾ ਵਾ ਉਹ ਪੰਜਾਬ 'ਚੋਂ ਨਿਕਲ ਜਾਏ। ਇਸ ਲਈ ਝੱਕ ਮਾਰਦਿਆਂ ਹੋਇਆਂ ਭਗਵੰਤ ਮਾਨ ਨੇ, ਕੇਜਰੀਵਾਲ ਨੇ ਕਿਸਾਨਾਂ ਨੂੰ ਉੱਥੋਂ ਚੁੱਕਿਆ ਵਾ, ਜਿਹੜੇ ਕਿਸਾਨਾਂ ਨੂੰ ਆਪ ਉਹਨਾਂ ਬਹਾਇਆ ਸੀ, ਜਿਹੜੇ ਕਿਸਾਨਾਂ ਨੂੰ ਦਿੱਲੀ ਬੰਦ ਕਰਨ ਤੇ, ਦਿੱਲੀ ਦੇ ਬਾਰਡਰ ਰੋਕਣ ਤੇ ਕੇਜਰੀਵਾਲ ਵਾਈਫਾਈ ਕਨੈਕਸ਼ਨ ਦਿੰਦਾ ਸੀ, ਪਾਣੀ ਭੇਜਦਾ ਸੀ, ਰੋਟੀ ਭੇਜਦਾ ਸੀ ਔਰ ਉਹਨਾਂ ਦੀ ਹਮਾਇਤ ਕਰਦਾ ਸੀ, ਕਹਿੰਦਾ ਸੀ ਅਸੀਂ ਐਮਐਸਪੀ ਦੇਵਾਂਗੇ, ਸਾਡੀ ਪੰਜਾਬ ਸਰਕਾਰ ਬਣੇਗੀ, ਅਸੀਂ ਪੰਜਾਬ ਨੂੰ ਖੁਸ਼ਹਾਲ ਕਰ ਦਾਂਗੇ। ਅੱਜ ਉਹ ਕੇਜਰੀਵਾਲ, ਉਹ ਭਗਵੰਤ ਮਾਨ ਆਪਣੇ ਵਾਅਦਿਆਂ ਨੂੰ ਪਿੱਛੇ ਕਰਕੇ ਤੇ ਅੱਜ ਉਹ ਕਹਿੰਦੇ ਆ ਕਿ ਪੰਜਾਬ ਦਾ ਨੁਕਸਾਨ ਹੁੰਦਾ ਪਿਆ। ਜਦੋਂ ਇਹੋ ਗੱਲ ਮੋਦੀ ਸਰਕਾਰ ਕਹਿੰਦੀ ਪਈ ਸੀ, ਭਾਰਤੀ ਜਨਤਾ ਪਾਰਟੀ ਕਹਿੰਦੀ ਸੀ, ਉਸ ਟਾਈਮ ਤੇ ਇਹ ਸਾਡੇ ਇਹ ਭਾਰਤੀ ਜਨਤਾ ਪਾਰਟੀ ਦੇ ਅਗੇਂਸਟ ਜਾਂਦੇ ਪਏ ਸੀ, ਕਿਸਾਨਾਂ ਦੇ ਨਾਲ ਖੜੇ ਸੀ। ਅੱਜ ਜਦੋਂ ਇਹਨਾਂ ਦੇ ਆਪਣੇ ਤੇ ਪਈ ਆ, ਜਿਹੜੇ ਕੰਡੇ ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ ਆਪ ਬੀਜੇ ਸੀ, ਅੱਜ ਜਦੋਂ ਕੰਡੇ ਇਹਨਾਂ ਦੇ ਪੈਰਾਂ 'ਚ ਚੁਭੇ ਨੇ, ਨੁਕਸਾਨ ਹੋਇਆ ਵਾ, ਜਦੋਂ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਦਿਖਦਾ ਦਿਖ ਗਿਆ ਵਾ ਕਿ ਦਿੱਲੀ ਦੀ ਜ਼ਮੀਨ ਖਿਸਕ ਗਈ, ਦਿੱਲੀ ਸਾਡੇ ਹੱਥੋਂ ਚਲੇ ਗਈ ਆ ਤੇ ਪੰਜਾਬ ਵੀ ਜਾ ਸਕਦਾ ਵਾ ਔਰ ਹੰਡਰਡ ਪਰਸੈਂਟ ਸ਼ੋਰ ਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਆਏਗੀ। ਇਸੇ ਵਜ੍ਹਾ ਨਾਲ ਕੁਛ ਇਹੋ ਜਿਹੇ ਕੰਮ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਲੋਕਾਂ ਵਿੱਚ ਉਹਨਾਂ ਦਾ ਫਿਰ ਭਰੋ ਭਾਵ ਬਣ ਸਕੇ ਤੇ ਸ਼ਾਇਦ ਪੰਜਾਬ ਦੀ ਸਰਕਾਰ ਆ ਜਾਏ। ਇਹੋ ਵਜ੍ਹਾ ਵਾ ਕਿ ਕਿਸਾਨਾਂ ਨਾਲ ਇਹਨਾਂ ਨੇ ਪੰਗਾ ਲਿਆ। ਹੁਣ ਮੈਂ ਸਾਥੀਓ ਗੱਲ ਕਰਦਾ ਕਿਸਾਨਾਂ ਦੀ ਕਿ ਕਿਸਾਨਾਂ ਨੇ ਕੀ ਕੀਤਾ। ਹੋ ਸਕਦਾ ਵਾ ਕਿ ਇਸ ਵੀਡੀਓ ਤੋਂ ਬਾਅਦ ਕੁਝ ਲੋਕ ਮੈਨੂੰ ਅਪਸ਼ਬਦ ਵੀ ਕਹਿਣ, ਗਾਲਾਂ ਵੀ ਕੱਢਣ, ਪਰ ਕੋਈ ਗੱਲ ਨਹੀਂ। ਸੱਚ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ, ਦੇਸ਼ ਦੀ ਗੱਲ ਕਰਨੀ ਆ, ਪੰਜਾਬੀਆਂ ਦੀ ਗੱਲ ਕਰਨੀ ਆ। ਪੰਜਾਬ ਸਾਡੇ ਦਿਲ 'ਚ ਵੱਸਦਾ ਵਾ ਤੇ ਪੰਜਾਬ ਦੇ ਲੋਕਾਂ ਦੀ ਜੇ ਚੰਗਾਈ ਵਾਸਤੇ ਗੱਲ ਹੁੰਦੀ ਆ ਉਹ ਜ਼ਰੂਰ ਕਰਨੀ ਆ। ਆਪਾਂ ਕਿਸਾਨਾਂ ਦੀ ਗੱਲ ਕਰਦੇ ਆ। ਕਿਸਾਨਾਂ ਦਾ ਮਤਲਬ ਕਿ ਜ਼ਿਮੀਂਦਾਰ। ਸਾਥੀਓ, ਸਾਡੇ ਪੰਜਾਬ ਦੇ ਵਿੱਚ ਜਿਹੜਾ ਕਿ ਖੇਤੀ ਪ੍ਰਧਾਨ ਸੂਬਾ ਵਾ, ਸਾਡੇ ਪੰਜਾਬ ਦੇ ਵਿੱਚ ਲਗਭਗ ਵੀਹ ਪਰਸੈਂਟ, ਸ਼ਾਇਦ ਵੀਹ ਪਰਸੈਂਟ ਤੋਂ ਵੀ ਘੱਟ ਜਿਹੜੇ ਆ ਉਹ ਜ਼ਿਮੀਂਦਾਰ ਨੇ ਔਰ ਵੀਹ ਪਰਸੈਂਟ ਤੋਂ ਘੱਟ ਜ਼ਿਮੀਂਦਾਰਾਂ ਕੋਲ ਅੱਸੀ ਪਰਸੈਂਟ ਜਿਹੜੀ ਆ ਸਾਡੇ ਜਿਹੜੇ ਪੰਜਾਬ ਦੀ ਜਿਹੜੀ ਜ਼ਮੀਨ ਆ ਔਰ ਅੱਸੀ ਪਰਸੈਂਟ ਲੋਕਾਂ ਕੋਲ ਜਿਹੜੀ ਜ਼ਮੀਨ ਆ ਉਹ ਵੀਹ ਪਰਸੈਂਟ ਹੈ। ਸਾਥੀਓ, ਜਿਹੜੇ ਵੀਹ ਪਰਸੈਂਟ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲ ਅੱਸੀ ਪਰਸੈਂਟ ਜ਼ਮੀਨ ਆ, ਉਹਨਾਂ ਵਿੱਚੋਂ ਵੀ ਜਿਹੜੀ ਆ ਸਿਰਫ ਪੰਜ ਪਰਸੈਂਟ ਜਿਹੜੇ ਹੈਗੇ, ਵੀਹ ਪਰਸੈਂਟ ਵਿੱਚੋਂ ਪੰਜ ਪਰਸੈਂਟ ਜਿਹੜੇ ਲੋਕ ਨੇ, ਔਰ ਸ਼ਾਇਦ ਪੰਜ ਤੋਂ ਵੀ ਤਿੰਨ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਕੋਲ ਅੱਸੀ ਪਰਸੈਂਟ ਜ਼ਮੀਨ ਆ ਤੇ ਬਾਕੀ ਜਿਹੜੇ ਜ਼ਿਮੀਂਦਾਰ ਨੇ ਕਿ ਉਹ ਕਿੱਲਾ ਵਾ, ਕਿ ਦੋ ਕਿੱਲੇ, ਕਿਸੇ ਕੋਲ ਕੁਛ ਹੈ ਹੀ ਨਹੀਂ ਆ।
ਔਰ ਜਿਹੜੇ ਲੋਕਾਂ ਕੋਲ ਦਸ, ਵੀਹ, ਤੀਹ, ਪੰਜਾਹ, ਸੌ ਸੌ ਕਿੱਲਾ ਜ਼ਮੀਨ ਆ, ਉਹ ਲੋਕ ਹੀ ਪੰਜਾਬ ਵਿੱਚ ਧਰਨੇ ਲਾਉਂਦੇ। ਸਾਥੀਓ, ਉਹ ਕੋਈ ਜ਼ਿਮੀਂਦਾਰ, ਉਹ ਕੋਈ ਕਿਸਾਨ ਜਿਹਦੀ ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ ਜ਼ਮੀਨ ਆ, ਉਹ ਧਰਨਾ ਨਹੀਂ ਲਾ ਸਕਦਾ। ਉਸ ਦੀ ਵਜ੍ਹਾ ਕੀ ਆ? ਉਸ ਦੀ ਵਜ੍ਹਾ ਵਾ ਕਿ ਉਹਨੂੰ ਕਿਰਤ ਕਰਨੀ ਪੈਣੀ ਆ, ਆਪਣੇ ਪਰਿਵਾਰ ਵਾਸਤੇ ਕੰਮ ਕਰਨਾ ਪੈਣਾ ਵਾ ਔਰ ਕਮਾ ਕੇ ਆਪਣੇ ਪਰਿਵਾਰ ਨੂੰ ਖਵਾਉਣਾ ਪੈਣਾ ਵਾ। ਜਿਹੜੇ ਲੋਕ ਜਿਹੜੇ ਲੋਕ ਵੀਹ ਵੀਹ, ਤੀਹ ਤੀਹ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਆ, ਉਹਨਾਂ ਨੇ ਆਪਣੀਆਂ ਜ਼ਮੀਨਾਂ ਜਿਹੜੀਆਂ ਵਾ ਉਹ ਦਿੱਤੀਆਂ ਹੋਈਆਂ ਵਾ ਠੇਕੇ ਤੇ। ਸੱਤਰ ਪਚੱਤਰ ਹਜ਼ਾਰ ਰੁਪਇਆ ਕਿੱਲੇ ਦਾ ਠੇਕਾ। ਜੇ ਵੀਹ ਕਿੱਲੇ ਜ਼ਮੀਨ ਦਿੱਤੀ ਤੇ ਆਪਾਂ ਨੂੰ ਪੰਦਰਾਂ ਲੱਖ ਰੁਪਈਆ ਜਿਹੜਾ ਠੇਕਾ ਆ ਗਿਆ, ਤੇ ਪੰਦਰਾਂ ਲੱਖ ਰੁਪਈਆ ਠੇਕਾ ਪਾਇਆ ਜੇਬ 'ਚ, ਬੱਚੇ ਗਏ ਬਾਹਰ, ਘਰ ਦੀ ਜ਼ਮੀਨ, ਘਰ ਦੀ ਕਣਕ, ਘਰ ਦੇ ਚੌਲ, ਘਰ ਦਾ ਲਵੇਰਾ, ਹਰ ਚੀਜ਼ ਆਪਣਾ ਘਰ 'ਚ ਸਰਦਾ ਪਿਆ ਵਾ। ਅਸੀਂ ਛੇ ਛੇ ਮਹੀਨੇ, ਸਾਲ ਸਾਲ, ਦੋ ਦੋ ਸਾਲ ਜਿਹੜੇ ਆ ਉਹ ਜਾ ਕੇ ਬੱਸਾਂ ਰੋਕਣ ਤੇ, ਟ੍ਰੇਨਾਂ ਰੋਕਣ ਤੇ, ਉਹ ਜਾ ਕੇ ਬਾਰਡਰਾਂ ਤੇ ਬਹਿਣ ਤੇ ਤੇ ਪੂਰੇ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਤੇ ਅਸੀਂ ਸਮੇਂ ਕੱਢ ਸਕਦੇ ਹਾਂ। ਪੰਜਾਬ ਦਾ ਕੋਈ ਇਨਸਾਨ ਜਿਹੜਾ ਦੁਕਾਨਦਾਰੀ ਕਰਦਾ ਹੋਵੇ, ਵਪਾਰ ਕਰਦਾ ਹੋਵੇ, ਪੰਜਾਬ ਦਾ ਕੋਈ ਕਿਸਾਨ ਜਿਹੜਾ ਛੋਟੀ ਮੋਟੀ ਇੱਕ ਕਿੱਲੇ, ਦੋ ਕਿੱਲੇ, ਤਿੰਨ ਕਿੱਲੇ ਦੀ ਖੇਤੀ ਕਰਦਾ ਹੋਵੇ, ਪੰਜਾਬ ਦਾ ਕੋਈ ਕਿਸਾਨ ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਉਹ ਵਾਹੁੰਦਾ ਹੋਵੇ ਤੇ ਜ਼ਿਮੀਂਦਾਰ ਨੂੰ ਜਿਹੜਾ ਵਾ ਉਹ ਠੇਕਾ ਦਿੰਦਾ ਹੋਵੇ, ਉਹ ਜਾ ਕੇ ਸਾਲ-ਸਾਲ ਕਿਸੇ ਵੀ ਧਰਨੇ ਵਿੱਚ ਨਹੀਂ ਬੈਠ ਸਕਦਾ। ਸਾਥੀਓ, ਜਿਹੜੀ ਮੈਂ ਗੱਲ ਕਰਦਾ ਪਿਆ ਵਾਂ ਕਿ ਅੱਸੀ ਪਚਾਸੀ ਪਰਸੈਂਟ ਜ਼ਮੀਨ ਜਿਹੜੀ ਆ ਉਹ ਤਗੜੇ ਕਿਸਾਨਾਂ ਕੋਲ ਆ, ਤੇ ਜਿਹੜੇ ਮਾੜੇ ਲੋਕ ਨੇ, ਕੋਈ ਇੱਕ ਮਰਲੇ 'ਚ, ਕੋਈ ਦੋ ਮਰਲੇ 'ਚ ਆਪਣਾ ਸਮੇਂ ਪਾਸ ਕਰਦਾ ਵਾ। ਕੋਈ ਇਹੋ ਜਿਹੇ ਲੋਕ ਨੇ ਜਿਹੜੇ ਦੋ ਦੋ ਮਰਲੇ ਵਿੱਚ ਚਾਰ ਚਾਰ ਫੈਮਲੀਆਂ ਰਹਿੰਦੀਆਂ ਪਈਆਂ, ਉਹਨਾਂ ਦਾ ਦਾਦਾ ਵੀ ਰਹਿੰਦਾ ਵਾ, ਉਹਨਾਂ ਦਾ ਫਾਦਰ ਵੀ ਰਹਿੰਦਾ, ਮਾਂ ਪਿਓ ਵੀ ਰਹਿੰਦੇ ਆ, ਉਹ ਆਪ ਵੀ ਰਹਿੰਦੇ ਆ, ਅੱਗੋਂ ਵਿਆਹੇ ਗਏ ਆ, ਛੋਟੇ ਬੱਚੇ ਉਹਨਾਂ ਦੇ, ਦੋ ਦੋ ਤਿੰਨ ਤਿੰਨ ਮਰਲੇ 'ਚ ਮੈਂ ਪਿੰਡਾਂ 'ਚ ਮੇਰਾ ਵਾਹ ਪੈਂਦਾ ਵਾ, ਔਰ ਇੰਨੇ ਬੁਰੇ ਹਾਲਾਤਾਂ ਵਿੱਚ ਲੋਕ ਰਹਿੰਦੇ ਨੇ। ਜੇ ਘਰ ਦੇ ਚਾਰ ਜੀ ਨੇ, ਚਾਰੇ ਕੰਮ ਕਰਦੇ ਨੇ। ਕੋਈ ਕੋਈ ਮਹਿਲਾ ਵਾ, ਉਹ ਕਿਸੇ ਘਰ ਜਾ ਕੇ ਬਰਤਨ ਭਾਂਡੇ ਕਰਦੀ ਆ, ਕੋਈ ਆਦਮੀ ਆ, ਉਹ ਕਿਸੇ ਨਾਲ ਸੀਰੀ ਲੱਗਾ ਹੋਇਆ ਵਾ, ਕੋਈ ਛੋਟਾ ਮੋਟਾ ਪੰਜ ਸੱਤ ਹਜ਼ਾਰ ਰੁਪਏ ਤੇ ਬੱਚੇ ਨੌਕਰੀ ਕਰਦੇ ਪਏ ਆ। ਇਹ ਕੰਡੀਸ਼ਨ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸਰਕਾਰੀ ਸੁਵਿਧਾਵਾਂ ਨਹੀਂ ਮਿਲਦੀਆਂ। ਸਰਕਾਰੀ ਸੁਵਿਧਾਵਾਂ ਕਿਹਨੂੰ ਮਿਲਦੀਆਂ ਵਾ? ਉਹ ਜਿਹੜੇ ਦੋ ਚਾਰ ਪਰਸੈਂਟ ਲੋਕ ਨੇ ਜਿਨ੍ਹਾਂ ਦੇ ਪੰਜਾਹ ਪੰਜਾਹ, ਸੱਠ ਸੱਠ, ਵੀਹ ਵੀਹ, ਤੀਹ ਤੀਹ ਕਿੱਲੇ, ਸੌ ਸੌ ਕਿੱਲਾ ਜਿਹਨਾਂ ਦੀ ਜ਼ਮੀਨ ਆ, ਉਹਨਾਂ ਨੂੰ ਬੱਤੀ ਫ੍ਰੀ ਮਿਲ ਚਾਹੀਦੀ ਹੈ, ਉਹਨਾਂ ਨੂੰ ਸਬਸਿਡੀ ਚਾਹੀਦੀ ਆ, ਉਹਨਾਂ ਨੂੰ ਟੂਲ ਟੈਕਸ ਦੇ ਉੱਪਰ ਟੂਲ ਟੈਕਸ ਨਹੀਂ ਪੈਂਦਾ, ਅੱਗੇ ਝੰਡਾ ਲੱਗ ਜਾਂਦਾ ਕਿਸਾਨੀ ਦਾ। ਔਰ ਫਾਰਚੂਨਰ, ਨੋਵਾ ਗੱਡੀਆਂ, ਵੱਡੀਆਂ ਵੱਡੀਆਂ ਪੰਜਾਹ ਪੰਜਾਹ, ਸੱਠ ਸੱਠ ਲੱਖ ਦੀਆਂ ਗੱਡੀਆਂ, ਉਹਨਾਂ ਦੇ ਝੰਡੇ ਲੱਗੇ ਹੁੰਦੇ ਆ। ਇੱਕ ਛੋਟੇ ਹਾਥੀ ਵਾਲਾ ਡਰਾਈਵਰ ਜਿਹਨੇ ਪੰਜ ਸੱਤ ਸੌ ਹਜ਼ਾਰ ਰੁਪਏ 'ਚ ਕੋਈ ਭਾਰ ਢੋਣਾ ਵਾ ਤੇ ਉਹਨੂੰ ਟੂਲ ਟੈਕਸ ਦੇਣਾ ਪੈਂਦਾ ਵਾ, ਤੇ ਜਿੱਥੇ ਬਦਮਾਸ਼ੀ ਹੁੰਦੀ ਆ, ਜਿੱਥੇ ਜ਼ੋਰ ਚੱਲਦਾ ਵਾ ਸਰਕਾਰ ਦੇ ਅੱਗੇ, ਉੱਥੇ ਟੂਲ ਟੈਕਸ ਨਹੀਂ ਦੇਣਾ ਪੈਂਦਾ। ਸੜਕਾਂ ਬੰਦ ਹੁੰਦੀਆਂ ਵਾ, ਪੁਲ ਬੰਨੇ ਬੰਦ ਹੋ ਜਾਂਦੇ ਆ, ਸੜਕਾਂ ਵੈਸੇ ਤੇ ਯਾਤਾਯਾਤ ਰੋਕਿਆ ਜਾਂਦਾ ਵਾ, ਸੜਕਾਂ ਬਣਾਉਣੀਆਂ ਬੰਦ ਕਰ ਦਿੰਦੇ ਆ ਕਿ ਨਹੀਂ, ਅਸੀਂ ਇਹ ਜਗ੍ਹਾ ਦਾ ਪੰਜਾਹ ਲੱਖ ਨੂੰ ਕਿੱਲਾ ਨੂੰ ਮਿਲਿਆ, ਸੱਤਰ ਲੱਖ ਨੂੰ ਕਿੱਲਾ ਮਿਲਿਆ, ਅਸੀਂ ਸੈਂਟਰ ਸਰਕਾਰ ਕੋਲ ਕਰੋੜ ਰੁਪਇਆ ਕਿੱਲਾ ਲੈਣਾ, ਦੋ ਕਰੋੜ ਕਿੱਲਾ ਲੈਣਾ ਵਾ। ਪਰ ਸਾਥੀਓ, ਜਿਸਕੀ ਲਾਠੀ ਉਸਕੀ ਭੈਂਸ, ਇਹ ਨਿੱਕੇ ਹੁੰਦੇ ਅਸੀਂ ਕਹਾਵਤ ਸੁਣਦੇ ਆਏ ਆ, ਅੱਜ ਵੀ ਕੰਡੀਸ਼ਨ ਉਹੀ ਆ ਕਿ ਜਿਸਕੀ ਲਾਠੀ ਉਸਕੀ ਭੈਂਸ। ਗਰੀਬ ਦੀ ਕੋਈ ਸੁਣਵਾਈ ਨਹੀਂ, ਗਰੀਬ ਦੀ ਸਰਕਾਰ ਵੀ ਸੁਣਵਾਈ ਨਹੀਂ ਕਰਦੀ। ਪੰਜਾਬ ਸਰਕਾਰ ਦੇ ਵਿੱਚ ਅੱਜ ਉਹਨਾਂ ਨੇ ਕੰਮ ਕੀਤਾ ਹੈਗਾ ਵਾ, ਅੱਜ ਉਹਨਾਂ ਨੇ ਉੱਥੋਂ ਧਰਨੇ ਤੋਂ, ਸ਼ੰਭੂ ਬੈਰੀਅਰ ਤੋਂ ਜਿਹੜਾ ਵਾ ਧਰਨਾ ਚੁਕਾਇਆ ਵਾ, ਖਨੌਰੀ ਬਾਰਡਰ ਤੋਂ ਧਰਨਾ ਚੁਕਾਇਆ ਵਾ, ਪਰ ਹੱਥ ਜੋੜਦੇ ਪਏ ਆ, ਡਰਦੇ ਪਏ ਆ ਕਿਤੇ ਕੋਈ ਨੁਕਸਾਨ ਨਾ ਹੋ ਜੇ, ਪੰਜਾਬ ਬੰਦ ਨਾ ਕਰਾ ਦੇਣ, ਟੂਲ ਟੈਕਸ ਬੰਦ ਨਾ ਕਰਾ ਦੇਣ।
ਪਰ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰੀ ਕਰਦਾ ਵਾ, ਭਾਵੇਂ ਉਹ ਫੈਕਟਰੀ ਵਿੱਚ ਹੋਵੇ, ਭਾਵੇਂ ਕੋਈ ਆਟੋ ਚਾਲਕ ਹੋਵੇ, ਭਾਵੇਂ ਉਹ ਖੇਤ ਮਜ਼ਦੂਰ ਹੋਵੇ, ਭਾਵੇਂ ਕੋਈ ਬੰਦਾ ਕੋਈ ਮੋਟਰਸਾਈਕਲ, ਕੋਈ ਗੱਡੀਆਂ ਠੀਕ ਕਰਦਾ ਹੋਵੇ, ਉਹ ਸ਼ਾਮੀ ਦੋ ਸੌ, ਚਾਰ ਸੌ, ਪੰਜ ਸੌ ਰੁਪਈਆ ਬਣਾ ਕੇ ਆਪਣੇ ਪਰਿਵਾਰ ਨੂੰ ਰੋਟੀ ਖਵਾਉਂਦਾ ਵਾ। ਨਾ ਉਹ ਸਰਕਾਰ ਕੋਲ ਲੋਨ ਲੈਂਦਾ ਵਾ ਤੇ ਨਾ ਲੋਨ ਮਾਫ ਕਰਾਉਣ ਦੇ ਧਰਨੇ ਲਾਉਂਦਾ ਵਾ। ਸਾਥੀਓ, ਇਹ ਕੰਡੀਸ਼ਨ ਹੈ ਸਾਡੇ ਪੰਜਾਬ ਦੀ। ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਕਮੀ ਆ ਪਿਛਲੇ ਦਸ ਵੀਹ ਸਾਲਾਂ ਤੋਂ ਜਿਹੜੀ ਚੱਲਦੀ ਪਈ ਆ ਨਸ਼ੇ ਦੀ, ਜਿਹੜਾ ਸਟੈਪ ਬਾਏ ਸਟੈਪ ਜਿਹੜਾ ਵਧੀ ਜਾਂਦਾ ਪਿਆ ਵਾ। ਅੱਜ ਪੰਜਾਬ ਦੇ ਠੇਕੇਦਾਰਾਂ ਨੇ ਪਿਛਲੇ ਪੰਜ ਛੇ ਸਾਲ ਤੋਂ ਜਿਹੜਾ ਧਰਨਿਆਂ ਦਾ ਸਿਸਟਮ ਚਾਲੂ ਕੀਤਾ ਵਾ, ਕਿਸੇ ਨੇ ਇਸ ਚੀਜ਼ ਦਾ ਧਰਨਾ ਨਹੀਂ ਲਾਇਆ ਕਿ ਪੰਜਾਬ ਦਾ ਨਸ਼ਾ ਖਤਮ ਕਰ ਦਿਓ, ਪੰਜਾਬ ਵਿੱਚ ਪਿੰਡ ਵਿੱਚ ਨਸ਼ਾ ਨਹੀਂ ਵੜਨ ਦਾਂਗੇ, ਆਪਣੇ ਇਲਾਕੇ ਵਿੱਚ ਨਸ਼ਾ ਨਹੀਂ ਵੜਨ ਦਾਂਗੇ। ਕਿਸੇ ਨੇ ਧਰਨਾ ਨਹੀਂ ਲਾਇਆ। ਧਰਨਾ ਲੱਗਣਾ ਵਾ ਸਬਸਿਡੀ ਵਾਸਤੇ, ਧਰਨਾ ਲੱਗਣਾ ਵਾ ਐਮਐਸਪੀ ਵਾਸਤੇ, ਧਰਨਾ ਲੱਗਣਾ ਵਾ ਟੂਲ ਟੈਕਸ ਬੰਦ ਕਰਨ ਵਾਸਤੇ, ਧਰਨਾ ਲੱਗਣਾ ਬੱਸਾਂ ਰੋਕਣ ਵਾਸਤੇ, ਧਰਨਾ ਲੱਗਣਾ ਟ੍ਰੇਨਾਂ ਰੋਕਣ ਵਾਸਤੇ, ਧਰਨਾ ਲੱਗਣਾ ਵਾ ਪੁਲ ਨਹੀਂ ਬਣਾਉਂਦੇ ਨੇ, ਪੁਲ ਗਲਤ ਆ। ਧਰਨਾ ਲੱਗਣਾ ਵਾ ਕਿ ਜ਼ਮੀਨਾਂ ਦੇ ਪੈਸੇ ਪੰਜਾਹ, ਸੱਠ, ਸੱਤਰ ਲੱਖ ਜਿਹੜਾ ਮਿਲਿਆ ਵਾ ਉਹ ਗਲਤ ਆ, ਸਾਨੂੰ ਹੋਰ ਪੈਸੇ ਚਾਹੀਦੇ ਆ। ਧਰਨਾ ਲੱਗਣਾ ਵਾ ਕਿ ਅਸੀਂ ਹਾਈਵੇ ਨਹੀਂ ਬਣਨ ਦੇਣੇ। ਧਰਨਾ ਲੱਗਣਾ ਵਾ ਜਿੰਨੀਆਂ ਵੀ ਸਰਕਾਰ ਦੀਆਂ ਨੀਤੀਆਂ ਵਾ ਉਹਨਾਂ ਨੂੰ ਬੰਦ ਕਰਾਉਣ ਵਾਸਤੇ ਇਸ ਚੀਜ਼ ਧਰਨਾ ਲੱਗਣਾ ਵਾ। ਔਰ ਹੁਣ ਨਵੇਂ ਕੰਮ ਸਟਾਰਟ ਹੋ ਗਏ ਆ, ਧਰਨੇ ਇਸ ਵਾਸਤੇ ਲੱਗਣੇ ਆ ਕਿ ਜਥੇਬੰਦੀਆਂ ਝੰਡੇ ਲੈ ਕੇ ਲੋਕਾਂ ਦੇ ਕੰਮ ਕਰਾਉਣ ਵਾਸਤੇ ਥਾਣੇ ਪਹੁੰਚ ਜਾਂਦੀਆਂ ਵਾ, ਭਾਵੇਂ ਉਹ ਬਦਮਾਸ਼ੀ ਵਾਲਾ ਹੋਵੇ, ਭਾਵੇਂ ਕਿਸੇ ਦੁਕਾਨ ਦੇ ਅੱਗੇ ਧਰਨਾ ਲਾਉਣਾ ਹੋਵੇ, ਭਾਵੇਂ ਕੋਈ ਸਰਕਾਰੀ ਜਗ੍ਹਾ ਹੋਵੇ, ਭਾਵੇਂ ਪ੍ਰਾਈਵੇਟ ਜਗ੍ਹਾ ਹੋਵੇ। ਸਾਥੀਓ, ਹੁਣ ਜਿਹੜਾ ਪੰਜਾਬ ਸਰਕਾਰ ਨੇ ਕੰਮ ਕੀਤਾ ਵਾ, ਭਾਵੇਂ ਉਹ ਮਾਰੀ ਦੇ ਆਪਣੇ ਫਾਇਦੇ ਵਾਸਤੇ ਕੀਤਾ ਵਾ, ਅੱਜ ਵੀ ਬਾਕੀ ਜਿਹੜੀਆਂ ਪਾਰਟੀਆਂ ਵਾ, ਕਾਂਗਰਸ ਪਾਰਟੀ ਨੇ ਜਿਹੜੀ ਕਿ ਲੋਕ ਸਭਾ 'ਚ ਪਹੁੰਚ ਕੇ ਬਾਹਰ ਕਹਿੰਦੀ ਪਈ ਹੈ ਕਿ ਹਾਂਜੀ ਇਹ ਗਲਤ ਕੀਤਾ, ਧੱਕਾ ਕੀਤਾ, ਕਿਸਾਨਾਂ ਨਾਲ ਧੱਕਾ ਕੀਤਾ। ਮੈਂ ਕਾਂਗਰਸ ਪਾਰਟੀ ਕੋਲ ਪੁੱਛਣਾ ਚਾਹੁੰਦਾ ਵਾਂ ਕਿ ਜਿਹੜਾ ਧੱਕਾ ਪੰਜਾਬ ਦੇ ਲੋਕਾਂ ਨਾਲ ਪਿਛਲੇ ਇੱਕ ਸਾਲ ਤੇ ਇੱਕ ਮਹੀਨੇ ਤੋਂ ਹੋ ਰਿਹਾ ਵਾ, ਉਹਦੇ ਬਾਰੇ ਤੁਸੀਂ ਆਵਾਜ਼ ਕਿਉਂ ਨਹੀਂ ਉਠਾਈ? ਆਵਾਜ਼ ਤੁਸੀਂ ਤਾਂ ਉਠਾਉਂਦੇ ਜੇ ਕਿ ਪਤਾ ਵਾ ਕਿ ਜਿੰਨੇ ਪੋਲੀਟੀਸ਼ੀਅਨ ਆ ਉਹ ਕੌਣ ਨੇ, ਉਹ ਤਕੜੇ ਜ਼ਿਮੀਂਦਾਰ ਨੇ, ਨੱਬੇ ਪਰਸੈਂਟ ਤਕੜੇ ਜ਼ਿਮੀਂਦਾਰ ਨੇ। ਜਾਂ ਤੇ ਉਹਨਾਂ ਦਾ ਕੰਮ ਆ ਪਲੋਟਾਂ ਦਾ ਵੱਡਾ ਵੱਡਾ, ਜਾਂ ਉਹਨਾਂ ਕੋਲ ਜਿਹੜੀਆਂ ਸੈਂਕੜਿਆਂ ਹਿਸਾਬ ਨਾਲ, ਹਜ਼ਾਰਾਂ ਕਿੱਲਿਆਂ ਹਿਸਾਬ ਨਾਲ ਜ਼ਮੀਨਾਂ ਵਾ। ਔਰ ਉਹ ਲੋਕ ਜਿਹੜੇ ਨੇ ਉਹੀ ਆੜ੍ਹਤੀ ਨੇ, ਉਹ ਸੈਲਰਾਂ ਦੇ ਮਾਲਕ ਨੇ, ਪੰਜਾਬ ਦੇ ਮਾਲਕ ਤੁਸੀਂ ਕਹਿ ਸਕਦੇ ਕਿ ਪੰਜਾਬ ਦੇ ਮਾਲਕ ਹੀ ਉਹ ਨੇ। ਤੇ ਬਾਕੀ ਜਿਹੜੇ ਅੱਸੀ, ਪਚਾਸੀ, ਨੱਬੇ ਪਰਸੈਂਟ ਲੋਕ ਨੇ ਉਹ ਕੌਣ ਨੇ? ਮਜ਼ਦੂਰੀ ਕਰਨ ਵਾਸਤੇ, ਸਵੇਰ ਤੋਂ ਸ਼ਾਮ ਮਜ਼ਦੂਰੀ ਕਰਨ ਵਾਸਤੇ ਤੇ ਹੱਥ ਜੋੜਨ ਵਾਸਤੇ। ਇਹੋ ਕੰਮ ਬਾਕੀ ਗਰੀਬ ਲੋਕਾਂ ਦਾ ਵਾ ਜਿਹੜੇ ਆਪਣੇ ਹੱਕ ਦੀ ਆਵਾਜ਼ ਆਪਣੀ ਮਜਬੂਰੀ ਕਰਕੇ ਨਹੀਂ ਚੁੱਕ ਸਕਦੇ। ਅੱਜ ਜੋ ਕੰਮ ਪੰਜਾਬ ਸਰਕਾਰ ਨੇ ਕੀਤਾ ਵਾ, ਕਿਸਾਨਾਂ ਨੂੰ ਚੁੱਕਿਆ ਵਾ, ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਕਹਿ ਰਿਹਾ ਵਾਂ ਕਿ ਇਹ ਕੰਮ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ। ਜੇ ਕਿਸੇ ਨੇ ਧਰਨਾ ਲਾਣਾ ਵਾ ਜਾਂ ਆਪਣਾ ਜਿਹੜਾ ਵਾ ਉਹ ਵਿਚਾਰ ਸਰਕਾਰ ਦੇ ਅੱਗੇ, ਭਾਵੇਂ ਪੰਜਾਬ ਸਰਕਾਰ ਦੇ ਅੱਗੇ, ਭਾਵੇਂ ਸੈਂਟਰ ਸਰਕਾਰ ਦੇ ਅੱਗੇ ਰੱਖਣਾ ਵਾ, ਉਹ ਲੋਕਾਂ ਨੂੰ ਖਰਾਬ, ਲੋਕਾਂ ਨੂੰ ਤੰਗ ਕਰਨ ਤੋਂ ਇਲਾਵਾ ਉਹ ਕਿਤੇ ਬਹਿ ਕੇ ਪਾਰਕ ਵਿੱਚ ਕੋਈ ਇਹੋ ਜਿਹੀ ਜਗ੍ਹਾ ਬਣਨੀ ਚਾਹੀਦੀ ਆ ਜਿੱਥੇ ਲੋਕੀ ਆਪਣਾ ਪ੍ਰਦਰਸ਼ਨ ਕਰ ਸਕਣ ਤੇ ਜਿਹੜਾ ਪੰਜਾਬ ਆ ਜਾਂ ਦੇਸ਼ ਆ ਉਹ ਤੰਗ ਨਾ ਹੋਵੇ, ਉਹ ਲੋਕਾਂ ਲੋਕੀ ਤੰਗ ਨਾ ਹੋਣ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਲੋਕਾਂ ਦੇ ਐਕਸਟਰਾ ਪੈਸੇ ਨਾ ਲੱਗਣ ਤੇ ਲੋਕਾਂ ਦਾ ਜਿਹੜਾ ਐਕਸਟਰਾ ਵਾ ਉਹ ਸਮੇਂ ਵੇਸਟ ਨਾ ਹੋਵੇ। ਮੈਂ ਕਹਿੰਦਾ ਵਾਂ ਕਿ ਪੰਜਾਬ ਸਰਕਾਰ ਨੇ ਇਹ ਕੰਮ ਜਿਹੜਾ ਵਾ ਉਹ ਸਹੀ ਕੀਤਾ ਵਾ, ਦੇਰ ਕੀਤਾ ਵਾ, ਦੇਰ ਨੂੰ ਕੀਤਾ ਵਾ, ਉਹ ਸਹੀ ਕੀਤਾ ਵਾ, ਭਾਵੇਂ ਆਪਣੇ ਵਾਸਤੇ ਕੀਤਾ ਵਾ ਪਰ ਪੰਜਾਬ ਵਾਸਤੇ ਸਹੀ ਕੀਤਾ ਵਾ। ਤੇ ਪੰਜਾਬ ਵਿੱਚ ਜੇ ਇਹੋ ਜਿਹੇ ਕੰਮ ਹੁੰਦੇ ਰਹਿਣਗੇ ਤੇ ਸਾਰੀਆਂ ਪਾਰਟੀਆਂ ਚੰਗੇ ਕੰਮਾਂ ਦੇ ਉੱਪਰ ਕਹਿਣਗੀਆਂ ਹਾਂਜੀ ਕਿ ਇਹ ਸਹੀ ਕੀਤਾ ਵਾ, ਉਹਦੇ ਉੱਪਰ ਰਾਜਨੀਤੀ ਨਹੀਂ ਕਰਨਗੀਆਂ ਤੇ ਸ਼ਾਇਦ ਪੰਜਾਬ ਦਾ ਕੋਈ ਫਾਇਦਾ ਹੋ ਜਾਏ। ਜੈ ਹਿੰਦ ਸਾਥੀ।